ਪਿੰਡ ਕਾਂਝਲੇ ਦੇ ਵਿੱਚ ਪਹੁੰਚੇ ਨੇ ਦਲਬੀਰ ਸਿੰਘ ਗੋਲਡੀ, ਸਾਬਕਾ ਐਮਐਲਏ। ਆਜੋ ਬਾਈ ਜੀ ਹੋਰਾਂ ਨਾਲ ਵੀ ਗੱਲ ਕਰਾਵਾਂਗੇ, ਜਿਹੜੇ ਜਿੱਥੇ ਪੰਜ ਲੋੜਵੰਦ ਲੜਕੀਆਂ ਦੀਆਂ ਮੈਰਿਜਾਂ ਕੀਤੀਆਂ ਜਾ ਰਹੀਆਂ ਨੇ। ਆਜੋ ਦਲਬੀਰ ਸਿੰਘ ਗੋਲਡੀ ਨਾਲ ਗੱਲ ਕਰਾਉਂਦੇ ਹਾਂ ਤੁਹਾਡੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਪਿੰਡ ਕਾਂਝਲੇ ਦੇ ਵਿੱਚ ਪਹੁੰਚੇ ਹੋ ਤੁਸੀਂ, ਜਿੱਥੇ ਨਵੀਂ ਜਨਰੇਸ਼ਨ ਨੇ ਪੰਜ ਲੜਕੀਆਂ ਦੀਆਂ ਮੈਰਿਜਾਂ ਰੱਖੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਮੇਰੇ ਭਰਾ ਮਾਸ਼ਿਓਰਾਂ ਨੇ, ਸਾਰੇ ਨੌਜਵਾਨ ਸਾਥੀਆਂ ਨੇ ਇਕੱਠੇ ਹੋ ਕੇ ਬਹੁਤ ਹੀ ਇੱਕ ਨੇਕ ਉਪਰਾਲਾ ਕਰਿਆ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਲੱਗਦਾ ਵੀ ਇਹ ਜਿਹੜਾ ਜਿਨ੍ਹਾਂ ਨੇ ਕਾਰਜ ਕਰਿਆ, ਇਹ ਹੌਲੀ ਹੌਲੀ ਹਰੇਕ ਪਿੰਡ ਤੱਕ ਪਹੁੰਚੂਗਾ ਤੇ ਇਹ ਗੁਰੂ ਮਹਾਰਾਜ ਜੀ ਨੇ, ਤੇ ਅੱਜ ਅਸੀਂ ਸਥਾਨ ਵੀ ਗੁਰੂ ਮਹਾਰਾਜ ਦੇ ਜਗ੍ਹਾ ਤੇ ਹੀ ਜਿਹੜਾ ਸਮਾਗਮ ਹੋ ਰਿਹਾ, ਤੇ ਤੁਸੀਂ ਨੇ ਆਲੇ ਦੁਆਲੇ ਦੇਖਿਆ ਹੋਣਾ, ਸਾਰੇ ਨੌਜਵਾਨ ਮੁੰਡੇ ਨੇ ਜਿਹੜੇ ਸਾਰਾ ਕਾਰਜ ਕਰ ਰਹੇ ਨੇ।
ਠੀਕ ਹੈ। ਠੀਕ ਹੈ।
ਸੋ ਇਹ ਅ, ਗੁਰੂ ਮਹਾਰਾਜ ਦੀ ਰਜ਼ਾ ਹੁੰਦੀ ਆ ਤੇ ਉਹਨੇ ਤੁਹਾਡੇ ਹੱਥਾਂ ਤੋਂ ਇਹੋ ਜਿਹਾ ਨੇਕ ਉਪਰਾਲਾ ਕਰਾਉਣਾ ਹੁੰਦਾ। ਸੋ ਇਹਦੇ ਲਈ ਮੈਂ ਸਾਰੇ ਸਾਡੇ ਮਾਸ਼ਿਓਰਾਂ ਦਾ, ਸਾਰੇ ਜਿੰਨੇ ਵੀ ਇਹਦੇ ਨਾਲ ਮੁੰਡੇ ਜੁੜੇ ਹੋਏ ਨੇ ਜਾਂ ਜਿੰਨੇ ਬਾਹਰੋਂ ਸੰਗਤ ਆਈਆਂ ਨੇ ਜਾਂ ਸਾਡੀਆਂ ਨਵੀਆਂ ਜਿਹੜੀਆਂ ਪੰਜ ਵਿਆਹੀਆਂ ਜੋੜੀਆਂ ਨੇ, ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਆ, ਅਸੀਂ ਸਾਰਿਆਂ ਦਾ ਹੱਥ ਜੋੜ ਕੇ ਇੱਥੇ ਸਵਾਗਤ ਵੀ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇਸ ਨੌਜਵਾਨਾਂ ਦੀ ਸਾਡੀ ਹੌਸਲਾ ਅਫਜ਼ਾਈ ਵੀ ਕਰੀਏ ਇੱਥੇ ਪਹੁੰਚ ਕੇ ਸਾਰਿਆਂ ਦੀ, ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰੀਕੇ ਨਾਲ ਜਿਹੜੀ ਇਹ ਚਿਣਗ ਆ ਬਾਕੀ ਨੌਜਵਾਨਾਂ 'ਚ ਲੱਗੇ, ਇਹ ਨੇਕ ਉਪਰਾਲੇ ਜਿਹੜੇ ਹਰੇਕ ਪਿੰਡ-ਪਿੰਡ ਹੋਣੇ ਚਾਹੀਦੇ ਨੇ।
ਠੀਕ ਹੈ ਜੀ। ਠੀਕ
ਨਾਲੇ ਤਾਂ ਦੇਖੋ, ਇੱਕ ਇਹ ਪੁਰਾਣੇ ਸਮਿਆਂ 'ਚ ਹੁੰਦਾ ਸੀ, ਅੱਜ ਤੁਸੀਂ ਦੇਖੋਗੇ ਜੇ ਲੰਗਰ 'ਚ ਜਾ ਕੇ ਦੇਖੋਗੇ ਕਿੰਨਾ ਇਕੱਠ ਆ, ਬਾਹਰ ਦੇਖੋਗੇ, ਅੰਦਰ ਦੇਖੋਗੇ, ਸਾਰੇ ਪਰਿਵਾਰ ਕਿਸ ਤਰੀਕੇ ਨਾਲ ਇਹ ਖੁਸ਼ੀਆਂ ਖੇੜਿਆਂ ਦਾ।
ਹਾਂਜੀ।
ਇਹ ਮੈਂ ਤਾਂ ਸਾਰੇ ਅ, ਨਗਰ ਕਾਂਝਲੇ ਦੇ ਵਿੱਚ ਜਿਹੜਾ ਇਹ ਸਮਾਗਮ ਹੋਇਆ, ਇਹ ਬਹੁਤ ਹੀ ਸ਼ਲਾਘਾਯੋਗ ਅ, ਉਪਰਾਲਾ ਮੇਰੇ ਭਰਾਵਾਂ ਵੱਲੋਂ।
ਤੁਹਾਡੇ ਨੂੰ ਨੌਜਵਾਨ ਪੀੜ੍ਹੀ ਬਹੁਤ ਪਿਆਰ ਕਰਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂ ਬਸ ਅ, ਖੈਰ ਇੰਨੇ ਅ, ਵੱਡਾ ਤਾਂ ਹੈ ਨਹੀਂ ਵੀ ਕਿ ਮੈਂ ਉਹਨਾਂ ਨੂੰ ਕੋਈ ਸੁਨੇਹਾ ਦਵਾਂ, ਪਰ ਇੱਕ ਜਿਵੇਂ ਭਰਾ ਮੈਨੂੰ ਫੋਲੋ ਕਰਦੇ ਨੇ ਤਾਂ ਸਾਰਿਆਂ ਨੂੰ ਇਹੀ ਆ। ਇਹ- ਇਸ ਤੋਂ ਪਹਿਲਾਂ ਅਸੀਂ ਘੋੜੇ ਨਾਬ ਗਏ ਸੀਗੇ, ਉੱਥੇ ਵੀ ਇਹੀ ਸਮਾਗਮ ਜਿਹੜਾ ਨੌਜਵਾਨਾਂ ਨੇ ਕਰਾਇਆ ਸੀਗਾ, ਤੇ ਜਿਤਨੇ ਮਾਸ਼ੋਰੀ ਮੈਨੂੰ ਕਾਰਡ ਦੇਣ ਆਏ ਨੇ ਤੇ ਮੈਂ ਅ, ਵੀ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ।
ਠੀਕ ਠੀਕ ਹੈ ਜੀ। ਠੀਕ ਹੈ।
ਮੈਂ ਕਿਹਾ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਠੀਕ ਹੈ।
ਇਹ ਇੱਕ ਨਵੀਂ ਸੋਚ ਆ ਇਹ ਨੌਜਵਾਨਾਂ ਦੀ, ਕਿਉਂਕਿ ਜਦੋਂ ਆਪਾਂ ਕਦੋਂ ਤੱਕ ਕਿਸੇ ਵੱਲ ਦੇਖਦੇ ਰਵਾਂਗੇ, ਕਦੇ ਨਾ ਕਦੇ ਨੌਜਵਾਨਾਂ ਨੂੰ ਆਪ ਇਹ ਸਟੈਪ ਲੈਣੇ ਪੈਣਗੇ।
ਠੀਕ ਹੈ ਜੀ।
ਤੇ ਗੁਰੂ ਮਹਾਰਾਜ ਅ, ਨੇ ਉਹ ਜਿਹੜਾ ਸਟੈਪ ਆ ਬੜਾ ਪੋਜ਼ਿਟਿਵ ਜਿਹੜਾ ਅ, ਦਿਸ਼ਾ ਵੱਲ ਨੂੰ ਗਿਆ ਇਹ, ਤੇ ਸਾਰਿਆਂ ਨੂੰ ਇਹੀ ਆ ਵੀ ਨਸ਼ਿਆਂ ਤੋਂ ਜਾਂ ਬਾਕੀ ਚੀਜ਼ਾਂ ਤੋਂ ਪਰਾਂ ਹੋ ਕੇ ਜ- ਜਿਹੜੇ ਮਾੜੀਆਂ ਲਾਹਮਤਾਂ ਨੇ, ਇਹ ਇਹੋ ਜਿਹੇ ਤਰੀਕੇ ਨਾਲ ਇਕੱਠੇ ਹੋ ਕੇ ਜਿਹੜੇ ਅ, ਪਿੰਡਾਂ ਦੇ ਭਲਾਈ ਦੇ ਕੰਮ ਕਰੀਏ, ਸਾਡੀਆਂ ਅ, ਭੈਣਾਂ ਨਾਲ ਖੜ ਕੇ। ਅੱਜ ਦੇਖੋ ਤੁਸੀਂ ਆ ਮਗਰ ਸਮਾਨ ਦੇਖੋ, ਸਾਰਾ ਯਾਨੀ ਕਿ ਕੱਲੀ ਕੱਲੀ ਚੀਜ਼ ਜਿਹੜੀ ਇੱਕ ਕੁੜੀ ਦੇ ਘਰੇ ਕੰਮ ਆਉਣ ਵਾਲੀ ਚੀਜ਼ ਹੁੰਦੀ ਆ, ਭਾਈ ਬਣ ਕੇ, ਮਾਪੇ ਬਣ ਕੇ ਇਹ ਨੌਜਵਾਨਾਂ ਨੇ ਕੰਮ ਜਿਹੜਾ ਕਰਿਆ, ਤੇ ਮੈਨੂੰ ਲੱਗਦਾ ਸ਼ਬਦ ਹੀ ਹੈ ਨਹੀਂ ਇਹ ਇਹਨੂੰ ਮੈਂ ਕਿਵੇਂ ਵਿਆਖਿਆ ਕਰਾਂ ਕਿ ਜਿਹੜਾ ਇਹ ਨੇਕ ਉਪਰਾਲਾ ਨੌਜਵਾਨਾਂ ਨੇ ਕਰਿਆ।
ਹਾਂਜੀ। ਹਾਂਜੀ। ਧੰਨਵਾਦ ਜੀ। ਇਹ ਆਪਣੇ ਦਲਬੀਰ ਸਿੰਘ ਗੋਲਡੀ, ਸਾਬਕਾ ਐਮਐਲਏ ਧੂਰੀ।
ਹਾਂ, ਬਹੁਤ ਇੱਕ ਵਾਰ ਤੁਸੀਂ ਸਮਾਨ ਜ਼ਰੂਰ ਦਿਖਾਇਓ ਯਾਨੀ ਕਿ ਸਾਰਾ, ਇਹ ਬਹੁਤ ਵੱਡੀ ਗੱਲ ਆ ਇਹ।
ਹਾਂਜੀ ਹਾਂ।
ਇਹ ਆਪਣੇ ਦਲਵੀਰ ਸਿੰਘ ਗੋਲਡੀ, ਸਾਬਕਾ ਐਮਐਲਏ ਧੂਰੀ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਸਾਰਾ ਅੱਜ ਪੰਜ ਕਾਂਝਲੇ ਪਹੁੰਚੇ ਨੇ ਅੱਜ ਪੰਜ ਲੋੜਵੰਦ ਲੜਕੀਆਂ ਦੀਆਂ ਮੈਰਿਜਾਂ ਦੇ ਉੱਤੇ।
ਉਹ ਤਾਂ ਇਹਨਾਂ ਨੂੰ ਜਦੋਂ ਮਰਜ਼ੀ ਕਹਿ ਦੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਫਿਰ ਵੀ ਮੈਂ ਤੇ ਪਾ- ਪਾ ਦਿੰਦਾ।
ਬਹੁਤ ਬਹੁਤ ਧੰਨਵਾਦ ਜੀ।
ਤੇ ਹੈਪੀ ਕਾਂਝਲਾ ਜੀ, ਉਹਨਾਂ ਵੱਲੋਂ ਬੇਨਤੀ ਹੈ ਭਾਈ ਕਿ ਜੋ ਸੰਗਤ।